ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਪਿਆਰਿਓ, ਤਾਂ ਕਿ ਜੋ ਗੁਰੂ ਦਾ ਗਿਆਨ ਹੈ, ਇਹ ਸਾਡੇ ਮਨ ਨੂੰ ਸਮਝਾਉਣ ਵਾਸਤੇ ਹੈ। ਗੁਰੂ ਸਾਹਿਬ ਜੀ ਬਾਣੀ ਵਿੱਚ ਹੀ ਕਹਿੰਦੇ ਹੈ, ਮਨ ਸਮਝਾਵਣ ਕਾਰਨੇ ਕਛੂਕ ਪੜੀਐ ਗਿਆਨ। ਕਹਿੰਦੇ ਭਾਈ ਥੋੜ੍ਹਾ ਜਿਹਾ ਕੋਈ ਗਿਆਨ ਪੜ੍ਹ ਲੈ ਗੁਰੂ ਦਾ, ਬਸ ਪੜ੍ਹ ਲੈ ਧਿਆਨ ਦੇ ਨਾਲ, ਥੋੜ੍ਹਾ ਜਿਹਾ ਗਿਆਨ ਹੀ ਮਨੁੱਖ ਦੀ ਜ਼ਿੰਦਗੀ ਵਿੱਚ ਮਹਾਨ ਬਣਾ ਦਿੰਦਾ ਹੈ, ਥੋੜ੍ਹਾ ਜਿਹਾ ਗਿਆਨ ਹੀ। ਤੇ ਨਹੀਂ ਇੱਥੇ ਐਸੇ ਲੋਕ ਵੀ ਆਏ ਹੈ, ਚਾਰ ਚਾਰ ਵੇਦਾਂ ਦਾ ਪਾਠ ਮੂੰਹ ਜ਼ਬਾਨੀ ਕਰਨ ਵਾਲੇ ਇੱਕ ਦਿਨ ਦੁਨੀਆ ਦੇ ਵਿੱਚੋਂ ਖਾਲੀ ਹੱਥ ਤੁਰ ਗਏ ਪਿਆਰਿਓ, ਕੁਝ ਵੀ ਜ਼ਿੰਦਗੀ ਦੇ ਵਿੱਚ ਖੱਟ ਕੇ ਨਹੀਂ ਗਏ। ਸੋ ਐਸੇ ਵੀ ਦੁਨੀਆ ਵਿੱਚ ਲੋਕ ਹੋਏ ਐ ਤੇ ਐਸੇ ਵੀ ਹੋਏ ਐ ਜਿਨ੍ਹਾਂ ਨੇ ਗੁਰੂ ਦਾ ਬਚਨ ਇੱਕ ਹੀ ਮੰਨ ਕੇ ਆਪਦੀ ਜ਼ਿੰਦਗੀ ਦੇ ਵਿੱਚ ਮੰਨ ਲਿਆ ਤੇ ਨਿਸਤਾਰਾ ਹੋ ਗਿਆ। ਬਾਣੀ 'ਚ ਕਹਿੰਦੇ ਗੁਰੂ ਸਾਹਿਬ ਜੀ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਇੱਕ ਸਕਿੰਟ 'ਚ ਹੀ ਭਲਾ ਹੋ ਗਿਆ। ਇੱਕ ਸਕਿੰਟਾਂ ਦੀ ਗੱਲ ਹੀ ਕੀਤੀ ਗੁਰੂ ਸਾਹਿਬ ਜੀ। ਨਿਮਖ, ਨਿਮਖ ਦਾ ਅਰਥ ਵੈਸੇ ਜਿਹੜਾ ਇਹ ਬਣਦਾ ਵੀ ਅੱਖ ਦਾ ਫੋਰ, ਜਿਵੇਂ ਆਪਣਾ ਅੱਖ ਦਾ ਆਨਾ ਨਾ ਇੱਧਰੋਂ ਇੱਧਰ ਗਿਆ, ਇੰਨਾ ਟਾਈਮ ਹੀ ਬਸ। ਵੀ ਨਿਮਖ ਸਕਿੰਟਾਂ ਤੋਂ ਵੀ ਘੱਟ ਹੈ ਜੀ, ਸਕਿੰਟ ਤੋਂ ਵੀ ਘੱਟ ਹੈਗਾ। ਸੋ ਰਹੋ ਵਿਚਾਰ। ਆਓ ਜੀ, ਪਹਿਲਾਂ ਆਪਾਂ ਪਾਠ ਕਰ ਲਈਏ। 9ਵੀਂ ਅਸ਼ਟਪਦੀ ਦੇ ਆਪਾਂ 5ਵੇਂ ਪਦ ਦੀ ਵਿਚਾਰ ਕਰਨੀ ਹੈ। ਬੀਜ ਮੰਤਰ ਸਰਬ ਕੋ ਗਿਆਨ, ਚਉਵਰ ਨਾਮੈ ਜਪੈ ਕੋ ਨਾਮ। ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਇ। ਕਰ ਕਿਰਪਾ ਅੰਤਰ ਉਰ ਤਾਰੈ, ਪਸ ਪ੍ਰੇਤ ਮੁਗਧ ਪਾਥਰ ਕੋ ਤਾਰੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤ ਕਿਤੈ ਨ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਇਹ ਹੈ ਜੀ ਪੰਜਵਾਂ ਪਦ 9ਵੀਂ ਅਸ਼ਟਪਦੀ ਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਬੀਜ ਮੰਤਰ ਸਰਬ ਕੋ ਗਿਆਨ। ਹੁਣ ਬੀਜ ਦਾ ਅਰਥ ਹੈ, ਆਪਾਂ ਸਾਰੇ ਕਿਸਾਨ ਵੀਰ ਵੀ ਬੈਠੇ ਆਂ, ਕੰਮ ਧੰਦਾ ਕਰਨ ਵਾਲੇ ਬੈਠੇ ਆਪਾਂ। ਬੀਜ ਉਹ ਚੀਜ਼ ਹੁੰਦੀ ਹੈ ਜਿਹੜਾ ਪੂਰਾ ਹੋਵੇ, ਪੂਰਾ ਬੀਜ ਹੀ ਉੱਗਰਦਾ ਨਾ, ਤੇ ਬੀਜ ਦੀ ਟੁੱਟ ਥੋੜ੍ਹੇ ਬੀਜਦੇ ਆਪਾਂ, ਟੁੱਟਿਆ ਹੋਇਆ ਬੀਜ ਖਤਮ ਹੋ ਜਾਂਦਾ ਪਿਆਰਿਓ। ਕਹਿੰਦੇ ਵੀ ਬੀਜ ਪੂਰਾ ਹੋਵੇ ਫੇਰ ਹੀ ਉੱਗਰਦਾ ਗਾ। ਪਹਿਲਾਂ ਤਾਂ ਭਾਈ ਅਸੀਂ ਪੂਰੇ ਹੋਈਏ, ਬੀਜ ਬਣੀਏ। ਬੀਜ ਹੀ ਨਹੀਂ ਸਾਨੂੰ ਬਣਨਾ ਆਇਆ ਹਜੇ, ਸਾਡੀ ਤਾਂ ਦਾਲ ਬਣੀ ਪਈ ਹੈ। ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਹੀ ਦਰਜ ਕੀਤਾ ਹੈ। ਕਹਿੰਦੇ ਜੇ ਦਾਲ ਬਣ ਜੇ ਫਿਰ ਭਾਈ ਦਾਲ ਨਹੀਂ ਉੱਗਰਦੀ ਹੁੰਦੀ, ਦਾਲ ਤਾਂ ਸਿਰਫ ਖਾਣ ਦੇ ਕੰਮ ਆਉਂਦੀ ਹੈ ਬਸ। ਸੱਚਮੁੱਚ ਬੰਦਾ ਅੱਜ ਜੀਵਨ ਹੈ ਜਿਹੜਾ ਮਨੁੱਖ ਦਾ ਸਾਡਾ ਪਿਆਰ ਦਾਲ ਬਣ ਗਿਆ ਅੱਜ, ਬੀਜ ਹੈ ਨਹੀਂ ਅਸੀਂ ਪਿਆਰਿਓ। ਅੱਖਾਂ ਸਾਡਾ ਨਹੀਂ ਚੱਜ ਨਾਲ ਵੇਖਦੀਆਂ, ਜ਼ਬਾਨ ਸਾਡੀ ਨਹੀਂ ਸ਼ੁੱਧ ਬੋਲਦੀ, ਹੱਥ ਸਾਡੇ ਨਹੀਂ ਚੰਗੇ ਪਾਸੇ ਕੰਮ ਕਰਦੇ ਗੇ, ਗਲਤ ਗਵਾਹੀਆਂ ਪਾਉਂਦੇ ਆ, ਹੱਥ ਚੋਰੀਆਂ ਕਰਦੇ ਆ, ਪੈਰ ਸਾਡੇ ਠੇਕਿਆਂ ਨੂੰ ਚੱਲ ਚੱਲ ਕੇ ਜਾਂਦੇ ਆ। ਪੂਰੇ ਕਿੱਥੇ ਪਿਆਰਿਓ ਅਸੀਂ ਜੀ, ਬੀਜ ਕਿੱਥੋਂ ਬਣ ਗਏ ਅਸੀਂ? ਗੁਰੂ ਕਹਿੰਦਾ ਬੀਜ ਬਣ ਪਹਿਲਾਂ, ਫਿਰ ਬੀਜ ਬਣ ਕੇ ਵੀ ਗੱਲ ਨਹੀਂ ਬਣਨੀ ਗੀ। ਬੀਜ ਬਣ ਕੇ ਧਰਤੀ ਵਿੱਚ ਤੈਨੂੰ ਜੋ ਬੀਜਣਾ ਜ਼ਰੂਰੀ ਹੈ, ਬੀਜ ਹੋਵੇ, ਧਰਤੀ ਪਹਿਲਾਂ ਸਾਫ਼ ਹੋਣੀ ਵੀ ਜ਼ਰੂਰੀ ਹੈ। ਵੇਖੋ ਆਪਾਂ ਗੱਲ ਬਾਹਲੀ ਲੰਮੀ ਹੋ ਜੂਗੀ ਪਿਆਰਿਓ। ਬੀਜ ਤਾਂ ਹੋਵੇ, ਪਰ ਜਿਹੜੀ ਧਰਤੀ ਵਿੱਚ ਬੀਜਣਾ ਜੇ ਉਹ ਕਲਰੀ ਹੈ, ਉਹ ਕੀ ਕਰੂਗੀ ਭਾਈ? ਧਰਤੀ ਵੀ ਸਾਫ਼ ਹੋਣੀ ਹੈ ਜ਼ਰੂਰੀ ਹੈ। ਜੇ ਇਹਦੇ ਵਿੱਚ ਜਰਦੇ ਤਮਾਕੂ ਸਿੱਟੀ ਜਾਂਦਾ ਮਣਾ ਮੇਰਿਆ, ਫਿਰ ਕਾਹਦੀ ਧਰਤੀ ਤੇਰੀ? ਉੱਥੇ ਪ੍ਰਮਾਤਮਾ ਦਾ ਨਾਮ ਕਿਵੇਂ ਖੜੂਗਾ ਤੇਰੇ ਅੰਦਰ? ਧਰਤੀ ਵੀ ਸਾਫ਼ ਹੋਵੇ, ਧਰਤੀ ਦੀ ਵੱਤ ਵੀ ਹੋਵੇ, ਫਿਰ ਇਹ ਵੀ ਨਹੀਂ ਗੱਲ ਹੈਗੀ, ਵੱਤ ਵੀ ਜ਼ਰੂਰੀ ਹੈ ਨਾ। ਧਰਤੀ ਗਿੱਲੀ 'ਚ ਆਪਾਂ ਬੀਜ ਪਾ ਦਈਏ ਤਾਂ ਵੀ ਨਹੀਂ ਉੱਗਰਦਾ, ਧਰਤੀ ਸੁੱਕੀ 'ਚ ਬੀਜ ਪਾ ਦਈਏ ਤਾਂ ਵੀ ਖਤਮ ਹੋ ਜਾਂਦਾ ਪਿਆਰਿਓ। ਧਰਤੀ ਦੇ ਵਿੱਚ ਬੀਜ ਪਾਉਣਾ ਤੇ ਬੀਜ ਉੱਤੋਂ ਢਕਣਾ ਗਾ, ਨੰਗਾ ਵੀ ਨਹੀਂ ਛੱਡਣਾ।
ਧਰਤੀ ਦੇ ਵਿੱਚ ਬੀਜ ਪਾ ਕੇ ਨੰਗਾ ਨਹੀਂ ਛੱਡਣਾਗਾ। ਤੇ ਫਿਰ ਬੀਜ ਵਿੱਚ ਵੀ ਗੁਣ ਹੋਣਾ ਜ਼ਰੂਰੀ ਹੈ। ਬੀਜ ਵਿੱਚ ਕੀ ਵੀ ਆਪਣੇ ਆਪ ਨੂੰ ਢੱਕ ਦੀ ਮਨਾ, ਆਪਣਾ ਆਪਾ ਤਿਆਗ ਦੀ, ਉਸ ਦੇ ਵਿੱਚੋਂ ਹੀ ਬਹੁਤ ਵੱਡਾ ਦਰਖਤ ਨਿਕਲੂਗਾ। ਫਿਰ ਆਪਾ ਗਵਾ ਕੇ ਹੈ ਨਾ, ਬੀਜ ਨੇ ਆਪਾ ਗਵਾਤਾ ਆਪਦਾ, ਬਸ ਇਹਦੇ ਵਿੱਚੋਂ ਹੀ ਬਹੁਤ ਕੁਛ, ਇਹਦੇ ਵਿੱਚੋਂ ਹੀ ਫਿਰ ਜਦੋਂ ਆਪਾ ਗਵਾਤਾ ਨਾ ਆਪਦਾ, ਮਾਲਕ ਜੀ ਮੈਂ ਤੇਰੇ ਦਰ ਦੇ ਕੁਛ ਵੀ ਨਹੀਂ, ਮੈਂ ਤੇਰੇ ਦਰ ਦਾ ਮੰਗਤਾ, ਤੇਰੇ ਦਰ ਦਾ ਭਿਖਾਰੀ ਹਾਂ, ਆਪਾ ਗਵਾਤਾ, ਇਹਦੇ ਵਿੱਚੋਂ ਹੀ ਫਿਰ ਸਬਰ, ਸੰਤੋਖ, ਦਇਆ ਵਾਲੇ ਗੁਣ ਦਰਖਤ ਵਾਂਗੂ ਲੱਗੇ ਹੋਣਗੇ ਪਿਆਰਿਓ। ਇਹਦੇ ਵਿੱਚੋਂ ਨਿਕਲਣਗੇ ਗੁਣ ਫਿਰ ਜਦੋਂ ਆਪਾ ਗਵਾਤਾ। ਤੇ ਜਦੋਂ ਕਹਿੰਦਾ ਮੈਂ, ਮੈਂ, ਮੇਰੇ ਬਿਨਾਂ ਗੁਰਦੁਆਰਾ ਨਹੀਂ ਚੱਲਣਾ, ਮੇਰੇ ਬਿਨਾਂ ਘਰ ਨਹੀਂ ਚੱਲਣਾ, ਮੈਂ ਮੈਂ ਕਰਦਾ ਫਿਰਦਾ, ਫੇਰ ਨਹੀਂ ਗੁਰੂ ਜੀ ਕਹਿੰਦੇ, ਫੇਰ ਨਹੀਂ ਗੱਲ ਬਣਨੀ, ਤਾਂ ਤੂੰ ਤੂੰ ਦਾ ਮਾਰਗ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਫਿਰ ਸਭ ਥਾਂ ਦੇ ਉੱਤੇ ਪਰਮਾਤਮਾ ਨਜ਼ਰ ਆਉਂਦਾ ਹੈ। ਜਦੋਂ ਕਹਿੰਦਾ ਮੈਂ ਮੈਂ ਫੂੰ ਫੂੰ ਕਰਦਾ ਫਿਰਦਾ, ਸੱਪ ਵਾਂਗੂ ਫੁਕਾਰੇ ਮਾਰਦਾ ਫਿਰਦਾ ਹੈ, ਫੇਰ ਨਹੀਂ ਗੱਲ ਬਣਨੀ ਪਿਆਰਿਓ। ਸੋ ਗੁਰੂ ਜੀ ਕਹਿੰਦੇ ਬੀਜ ਮੰਤਰ ਸਰਬ ਕੋ ਗਿਆਨ। ਅਸਲ ਵਿੱਚ ਗੁਰੂ ਜੀ ਕਹਿੰਦੇ ਭਾਈ ਸਭ ਮੰਤਰਾਂ ਦਾ ਜਿਹੜਾ ਗਿਆਨ ਸੋਝੀ ਦੇਣ ਵਾਲਾ ਪਰਮਾਤਮਾ ਦਾ ਨਾਮ ਹੀ ਹੈ। ਨਾਮ ਦੇ ਵਿੱਚੋਂ ਹੀ ਸਾਰੇ ਤਰ੍ਹਾਂ ਦੇ ਬੀਜ ਹੈ ਜਿਹੜੇ ਉਹ ਪਿਆਰੇ ਮੰਤਰ ਕੰਮ ਕਰਦੇ ਹੈ। ਮੰਤਰ ਹੈ ਜਿਹੜੇ, ਜੇ ਆਪਾਂ ਮੰਤਰਾਂ ਵਾਲੇ ਪਾਸੇ ਪੈ ਗਏ ਤਾਂ ਮੰਤਰ ਅੱਜ ਵੀ ਕੰਮ ਕਰਦੇ ਹੈ। ਕਈ ਲੋਕਾਂ ਨੂੰ ਇਸ ਤਰ੍ਹਾਂ ਹੁੰਦਾ ਵੀ ਮੰਤਰ ਕੰਮ ਨਹੀਂ ਕਰਦਾ, ਮੰਤਰ ਕੰਮ ਕਰਦਾ, ਅੱਜ ਵੀ ਕਰਦਾ ਹੈ। ਮੰਤਰ ਸ਼ਬਦ ਅੱਜ ਵੀ ਕੰਮ ਕਰਦਾ ਹੈ। ਕਈ ਬੰਦੇ ਹੁੰਦੇ ਹੈ ਜਿਵੇਂ ਕਹਿੰਦੇ ਵੀ ਅਸੀਂ ਜਾੜ ਦਾ ਦਰਦ ਆ ਜਿਹੜਾ ਉਹ ਮੰਤਰ ਪੜ੍ਹ ਕੇ ਕੁਝ ਮੰਨ ਲਓ ਵੀ ਮਿੰਟਾਂ ਦੇ ਵਿੱਚ ਹੀ ਬੰਦ ਕਰ ਦਿਆਂਗੇ। ਇਹ ਹੈ ਪਿਆਰੇ ਮੰਤਰ, ਮੰਤਰ ਹੈ ਜਿਹੜੇ ਇਹ ਕੰਮ ਕਰਦੇ ਆ ਜੀ, ਪਰ ਕੰਮ ਕਿਹਨਾਂ ਤੇ ਕਰਦੇ ਆ? ਜਿਨ੍ਹਾਂ ਦਾ ਮਨ ਮੰਨਦਾ ਹੈ। ਗੱਲ ਇਹ ਹੈ ਜੀ, ਮਨ ਨਹੀਂ ਮੰਨਦਾ ਜਿਨ੍ਹਾਂ ਦਾ, ਉਹਨਾਂ ਦੇ ਉੱਤੇ ਮੰਤਰ ਵੀ ਨਹੀਂ ਕੰਮ ਕਰਦਾ ਕੋਈ। ਮਨ ਮੰਨ ਗਿਆ ਬਸ ਵੀ ਮੈਨੂੰ ਆਹ ਚੀਜ਼ ਠੀਕ ਕਰ ਦੂਗੀ, ਹੋ ਗਿਆ ਠੀਕ ਬਸ। ਕਿਉਂਕਿ ਬਿਮਾਰੀ ਤਾਂ ਮਨ ਤੋਂ ਹੀ ਸ਼ੁਰੂ ਹੋਈ ਹੈ, ਬਿਮਾਰੀ ਸਰੀਰ 'ਚ ਹੈ ਹੀ ਨਹੀਂ ਗੀ, ਬਿਮਾਰੀ ਮਨ ਤੋਂ ਸ਼ੁਰੂ ਹੁੰਦੀ ਹੈ। ਮਨ ਮੰਨ ਗਿਆ ਤੇ ਗੁਰੂ ਸਾਹਿਬ ਜੀ ਨੇ ਇਹੀ ਲਿਖਿਆ ਗਾ, ਮਨ ਮਾਨੇ ਬਿਨ ਭਗਤ ਨਾ ਹੋਈ। ਮਨ ਮੰਨੇ ਨਹੀਂ ਹਜੇ ਭਗਤੀ ਨੂੰ, ਮਨ ਹਜੇ ਪਰਿਵਾਰ ਨੂੰ ਮੰਨਦਾ ਹੈ, ਬੱਚਿਆਂ ਨੂੰ ਮੰਨਦਾ ਹੈ, ਮਨ ਹਜੇ ਹੋਰ ਕੁਝ ਬਹੁਤ ਕੁਝ ਮੰਨਦਾ, ਦੁਨੀਆ ਨੂੰ ਮੰਨਦਾ ਹੈ, ਰਾਜਨੀਤੀ ਵਿੱਚ ਅਹੁਦਿਆਂ ਨੂੰ ਮੰਨਦਾ ਮਨ ਮੰਨਦਾ ਇੱਧਰਲੇ ਪਾਸੇ। ਪਰਿਵਾਰ ਇਹ ਪ੍ਰਮਾਤਮਾ ਨੂੰ ਹਜੇ ਮੰਨੇ ਨਹੀਂ ਮੰਨੇ, ਪ੍ਰਮਾਤਮਾ ਨੂੰ ਪ੍ਰਮਾਤਮਾ ਮੰਨੇ ਨਹੀਂ ਹਜੇ, ਤਾਂ ਇੱਧਰਲੇ ਪਾਸੇ ਆਉਂਦਾ ਨਹੀਂ ਪਿਆਰਿਓ। ਗੁਰੂ ਨੂੰ ਮਨ ਨੇ ਮੰਨੇ ਨਹੀਂ ਹਜੇ ਵੀ ਗੁਰੂ ਮਹਾਨ ਹੈ ਨਾ, ਗੁਰੂ ਕੋਲੇ ਤਾਂ ਸਿੱਖ ਇੱਕ ਵਾਰ ਸਿਰਫ ਫਾਰਮੈਲਿਟੀ ਜੀ ਕਰਨਾ ਹੁੰਦਾ ਬਸ, ਆਉਂਦਾ ਭੱਜਿਆ ਭੱਜਿਆ ਆਉਂਦਾ ਹੈ, ਦੋ ਪਤਾਸੇ ਲੈ ਕੇ ਉਹ ਜੋੜੇ ਪਾ ਕੇ ਪਤਾ ਲੱਗਦਾ ਘਰੇ ਪਹੁੰਚ ਗਿਆ ਬਸ। ਗੁਰੂ ਨੂੰ ਮੰਨੇ ਨਹੀਂ, ਮਨ ਨਹੀਂ ਪਿਆਰੇ ਹਜੇ। ਜਦੋਂ ਮੰਨਦਾ ਫਿਰ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਚਨ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ। ਗੁਰੂ ਦੇ ਦਰਸ਼ਨਾਂ ਬਿਨਾਂ ਮਨ ਸ਼ਾਂਤ ਨਹੀਂ ਹੁੰਦਾ ਰੱਬ ਦੇ ਪਿਆਰਿਆਂ ਦਾ। ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਖਾਰਾ ਸਮੁੰਦਰ ਵੀ ਕਹਿੰਦੇ ਟੱਪਣਾ ਪਵੇ ਨਾ ਰੱਬ ਦੇ ਪਿਆਰੇ ਤਾਂ ਗੁਰੂ ਦੇ ਦਰਸ਼ਨ ਕਰਨ ਵਾਸਤੇ ਖਾਰਾ ਸਮੁੰਦਰ ਟੱਪ ਕੇ ਵੀ ਕਹਿੰਦੇ ਜਾਣ ਨੂੰ ਤਿਆਰ ਹੁੰਦੇ ਆ। ਸਮੁੰਦ ਸਾਗਰ ਹੋਵੇ ਬਹੁ ਖਾਰਾ, ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਝੱਖੜ ਵਗਦਾ ਹੋਵੇ, ਮੀਂਹ ਪੈਂਦਾ ਹੋਵੇ, ਗੁਰੂ ਦੇ ਦਰਸ਼ਨਾਂ ਨੂੰ ਫੇਰ ਵੀ ਮਨ ਲੋਚਦਾ ਵੀ ਮਨਾ ਅੱਜ ਗੁਰੂ ਦੇ ਦਰਸ਼ਨ ਨਹੀਂ ਹੋਏ। ਐਸੀ ਅੰਦਰ ਦੀ ਅਵਸਥਾ ਬਣ ਜਾਂਦੀ। ਰਹੋ ਵਿਚਾਰ। ਸੋ ਮੰਤਰ ਅੱਜ ਵੀ ਕੰਮ ਕਰਦੇ ਭਾਈ ਵੀ ਇਹ ਅਸਲ ਵਿੱਚ ਗੁਰੂ ਜੀ ਕਹਿੰਦੇ ਬੀਜ ਮੰਤਰ ਸਭ, ਇਹ ਸਾਰਾ ਗਿਆਨ ਨਾਮ ਹੀ ਹੈ ਪਿਆਰਿਓ। ਨਾਮ ਦੇ ਵਿੱਚੋਂ ਹੀ ਸਭ ਕੁਝ ਨਿਕਲਦਾ। ਬਸ ਕਹਿਣ ਦਾ ਅਰਥ ਮੇਨ ਮੈਂ ਗੱਲ ਕਰਦੇ ਹਾਂ, ਬੀਜ ਮੰਤਰ ਸਰਬ ਕੋ ਗਿਆਨ, ਚੌ ਵਰਨਾ ਮੈਂ ਜਪੈ ਕੋ ਨਾਮ। ਚਾਰੇ ਵਰਨਾਂ ਦੇ ਵਿੱਚ ਗੁਰੂ ਜੀ ਕਹਿੰਦੇ ਭਾਈ ਕੋਈ ਨਾਮ ਜਪੇ, ਕੋਈ ਬ੍ਰਾਹਮਣ ਹੈ, ਕੋਈ ਖੱਤਰੀ ਹੈ, ਕੋਈ ਸ਼ੂਦ ਹੈ, ਕੋਈ ਵੈਸ਼ ਹੈ, ਕੋਈ ਜਪੇ ਭਲਾ ਹੋ ਜਾਣਾ ਨਾਮ ਜਪਣ ਵਾਲੇ ਦਾ। ਇਹ ਤਾਂ ਕਹਿ ਦਿੰਦੇ ਸੀ ਨਾ ਵੀ ਜੇ ਉੱਚੀ ਜਾਤੀ ਦੇ ਆ ਉਹੀ ਪ੍ਰਮਾਤਮਾ ਦਾ ਨਾਮ ਜਪ ਸਕਦੇ ਆ। ਨਾ, ਗੁਰੂ ਸਾਹਿਬ ਜੀ ਕਹਿੰਦੇ ਭਾਈ ਚੌ ਵਰਨਾਂ ਦੇ ਵਿੱਚੋਂ ਚਾਰੇ ਵਰਨਾਂ ਚੋਂ ਕੋਈ ਨਾਮ ਜਪੇ, ਜੋ ਜੋ ਜਪੈ ਤਿਸ ਕੀ ਗਤ ਹੋਏ। ਕਹਿੰਦੇ ਵੀ ਜਿਹੜਾ ਜਿਹੜਾ ਵੀ ਜਪਦਾ ਫਿਰ ਉਹਦੀ ਗਤ ਉੱਚੀ ਆਤਮਿਕ ਅਵਸਥਾ ਬਣਨੀ ਤੈਅ ਆ ਪਿਆਰਿਓ। ਭਗਤਾਂ ਦੀ ਬਣੀ ਪਿਆਰਿਓ। ਭਗਤ ਰਵਿਦਾਸ ਜੀ ਭਲਾਂ ਦੀ ਨੀਵੀਂ ਜਾਤ ਦੇ ਵਿੱਚ ਜਨਮ ਲਿਆ ਉਹਨਾਂ ਨੇ, ਤਾਂ ਇਹਨਾਂ ਦੇ ਮੁਤਾਬਕ ਨੀਵੀਂ ਜਾਤ ਆ ਨਾ, ਪਰ ਗੁਰੂ ਮੁਤਾਬਕ ਨੀਵੀਂ ਜਾਤ ਹੈ ਨਾ ਪਿਆਰਿਓ। ਨੀਵੀਂ ਜਾਤ ਗੁਰੂ ਮੁਤਾਬਕ ਕਿਹਨਾਂ ਦੀ ਹੈ? ਜਿਹੜੇ ਭੈੜੇ ਕਰਮ ਕਰਦੇ ਜ਼ਿੰਦਗੀ ਵਿੱਚ, ਉਹ ਕੋਈ ਵੀ ਹੋ ਸਕਦਾ ਜੀ। ਬਾਣੀ 'ਚ ਲਿਖਿਆ ਨਾ, ਕੂੜ ਚੂੜਾ ਠੱਗ ਖਾਧਾ ਮੁਰਦਾਰ, ਲੱਭ ਕੁੱਤਾ। ਲੱਭ ਜਿਹੜਾ ਬੰਦਾ ਲੋਭੀ ਹੈ, ਲਾਲਚੀ ਹੈ, ਗੁਰੂ ਜੀ ਨੇ ਉਹਨੂੰ ਹਲਕਿਆ ਕੁੱਤਾ ਲਿਖਿਆ ਬਾਣੀ 'ਚ। ਹਲਕਿਆ ਕੁੱਤਾ ਹੈ ਗੁਰੂ ਜੀ ਕਹਿੰਦੇ ਤਾਂ ਜਿਹੜਾ ਲਾਲਚ ਕਰਦਾ ਫਿਰਦਾ ਹੈ। ਕਿਉਂਕਿ ਲਾਲਚ ਵਿੱਚ ਹੀ ਮਨੁੱਖ ਠੱਗੀਆਂ, ਚੋਰੀਆਂ, ਬੇਈਮਾਨੀਆਂ, ਭਰਾ ਨਾਲ ਠੱਗੀ ਕਿਹਦੇ ਨਾਲ ਕਿਉਂ ਮਾਰਦਾ ਭਲਾਂ ਦੀ ਬੰਦਾ ਜੀ? ਜਦੋਂ ਲਾਲਚ ਆਂਦਾ, ਲਾਲਚੀ ਵਸਿਆ ਨਾ, ਕਹਿੰਦੇ ਲੱਭ ਕੁੱਤਾ, ਉਹ ਕੁੱਤਾ ਬਣਾਤਾ ਤੈਨੂੰ ਮਣਾ ਮੇਰਾ, ਜਿਉਂਦੇ ਬੰਦੇ ਨੂੰ ਕੁੱਤਾ ਬਣਾਤਾ, ਲੱਭ ਕੁੱਤਾ। ਕੂੜ ਚੂੜਾ, ਕਹਿੰਦੇ ਵੀ ਜਿਹੜਾ ਝੂਠ ਹੈ ਉਹ ਜਮਾਂ ਨੀਵੀਂ ਜਾਤ ਦਾ ਗਾ। ਕੂੜ, ਜਿਹੜਾ ਬੰਦਾ ਝੂਠ ਬੋਲਦਾ ਹੈ ਪੈਰ ਪੈਰ ਤੇ ਮਾੜੀ ਮਾੜੀ ਗੱਲ ਦੇ ਉੱਤੇ। ਆਹ ਹੁਣ ਫੋਨ ਜੇ ਆਏ ਹੈ, ਸੱਚਮੁੱਚ ਬੰਦਾ ਨਾ ਇੰਨਾ ਗਿਰ ਗਿਆ ਜੀ, ਕੋਲੇ ਖੜਾ ਹੁੰਦਾ ਗਾ, ਕਹਿੰਦਾ ਮੈਂ ਤਾਂ ਯਾਰ ਮੈਂ ਤਾਂ ਫਲਾਣੇ ਥਾਂ ਤੇ ਕੰਮ ਗਿਆ, ਮੈਂ ਐਵੇਂ ਗੱਪ ਮਾਰੀ ਜਾਂਦਾ, ਐਵੇਂ ਬਿਨਾਂ ਵਜ੍ਹਾ ਤੋਂ ਗੱਪ ਮਾਰੀ ਜਾਂਦਾ ਬੰਦੇ ਨੇ। ਠੀਕ ਆ, ਕੋਈ ਮਜਬੂਰੀ ਹੋਵੇ ਕੋਈ ਵੱਖਰੀ ਗੱਲ ਹੈ, ਪਰ ਪਿਆਰਿਓ ਐਡੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਗੱਪ ਨਾ ਮਾਰ ਗਏ ਅਸੀਂ, ਨਿੱਕੀਆਂ ਨਿੱਕੀਆਂ ਗੱਲਾਂ ਤੇ ਗੱਪ ਮਾਰੀ ਜਾਂਦੇ, ਨਿੱਕੀਆਂ ਨਿੱਕੀਆਂ ਗੱਲਾਂ ਤੇ। ਤੇ ਇਹਦੇ ਨਾਲ ਪਤਾ ਕੀ ਹੁੰਦਾ ਗਾ? ਅੰਦਰ ਦਾ ਕਿਰਦਾਰ ਡਿੱਗਦਾ ਪਿਆਰੋ, ਚੇਤੇ ਰੱਖਿਓ। ਅੰਦਰ ਦਾ ਮਨੁੱਖ ਦੇ ਜਿਹੜੇ ਅੰਦਰ ਅੰਦਰ ਦਾ ਕਿਰਦਾਰ ਆ ਨਾ, ਉਹ ਡਿੱਗ ਪੈਂਦਾ ਜਦੋਂ ਆਪਾਂ ਝੂਠ ਬੋਲਦੇ ਆਂ। ਅੰਦਰ ਮਨ ਨੂੰ ਤਾਂ ਪਤਾ ਹੀ ਹੁੰਦਾ ਵੀ ਮਨਾ ਯਾਰ ਗਲਤ ਕਰੀ ਜਾਂਦਾ ਹੈ। ਕਈ ਬੰਦੇ ਕਹਿ ਵੀ ਦਿੰਦੇ ਆ, ਯਾਰ ਹੁਣ ਤਾਂ ਤੂੰ ਇੱਥੇ ਪਿੰਡ ਵਿੱਚ ਟੱਪ ਕੇ ਗਿਆ, ਹੁਣ ਤੂੰ ਕਿੱਥੇ ਪਹੁੰਚ ਗਿਆ ਫਲਾਨੇ ਥਾਂ ਦੇ ਉੱਤੇ। ਕਈ ਬੰਦੇ ਨੂੰ ਪਤਾ ਵੀ ਹੁੰਦਾ ਗਾ, ਲੱਗ ਜਾਂਦਾ ਪਤਾ, ਕੋਈ ਦੱਸ ਹੀ ਦਿੰਦਾ ਗਾ ਕਿ ਉਹ ਤਾਂ ਇੱਥੇ ਫਿਰਦਾ ਸੀਗਾ ਯਾਰ। ਸੋ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਨਹੀਂ ਝੂਠ ਬੋਲਣਾ ਚਾਹੀਦਾ ਪਿਆਰਿਓ। ਪਰ ਗੁਰੂ ਜੀ ਕਹਿੰਦੇ ਭਾਈ ਜਿਹੜੇ ਚਾਰੇ ਵਰਨਾਂ ਵਿੱਚੋਂ ਕੋਈ ਪ੍ਰਮਾਤਮਾ ਦਾ ਨਾਮ ਜਪੇ, ਜੋ ਜੋ ਜਪੈ ਤਿਸ ਕੀ ਗਤ ਹੋਏ, ਉਹ ਫਿਰ ਉਹਦੀ ਉੱਚੀ ਆਤਮਿਕ ਅਵਸਥਾ ਬਣਨੀ ਬਣਨੀ ਹੈ, ਉਹਦੀ ਮੁਕਤੀ ਹੋਣੀ ਹੋਣੀ ਹੈ। ਭਾਈ ਕੋਈ ਜਪੇ ਪ੍ਰਮਾਤਮਾ ਦਾ ਨਾਮ। ਸਾਧ ਸੰਗ ਪਾਵੈ ਜਨ ਕੋਏ, ਰੱਬ ਦੇ ਪਿਆਰਿਆਂ ਦਾ ਸੰਗ ਕਰਕੇ ਨਾਮ ਨੂੰ ਫਿਰ ਨਾਮ ਸਾਧ ਸੰਗ ਪਾਵੈ ਜਨ ਕੋਈ। ਆਏ ਹੁਣ ਜਿਵੇਂ ਗੁਰੂ ਕੋਲੇ ਬੈਠੇ ਆ ਨਾ ਪਿਆਰਿਓ, ਆਪਾਂ ਜਿੰਨੇ ਸਰੀਰ ਬੈਠੇ ਆ, ਇਹ ਸਾਧ ਸੰਗਤ ਹੈ, ਇਹਨੂੰ ਸਾਧ ਸੰਗ ਆਖਿਆ ਗੁਰੂ ਨੇ। ਸਤ ਸੰਗ ਕਹਿ ਲਈਏ, ਸਾਧ ਸੰਗ ਕਹਿ ਲਈਏ। ਰੱਬ ਦੇ ਪਿਆਰਿਆਂ ਦਾ ਮੇਲ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੁਰਲੱਭ ਮੇਲ ਲਿਖਿਆ ਜੀ। ਰੱਬ ਦੇ ਪਿਆਰਿਆਂ ਦਾ ਮੇਲ ਬੜਾ ਦੁਰਲੱਭ ਹੁੰਦਾ ਹੈ, ਉੱਚੀ ਬਿਰਤੀ ਵਾਲਿਆਂ ਦਾ ਮੇਲ ਬੜਾ ਦੁਰਲੱਭ ਹੁੰਦਾ ਹੈ। ਤਾਂਹੀਓਂ ਆਪਾਂ ਸਿੱਖ ਤਾਂ ਨਿੱਤ ਅਰਦਾਸ ਵਿੱਚ ਇਹੀ ਮੰਗਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮੇਲਿਆਂ ਤੇਰਾ ਨਾਮ ਚਿਤ ਆਵੈ। ਕਿਉਂ ਮੰਗਦਾ ਹੈ ਜੀ? ਉੱਚੀ ਬਿਰਤੀ ਵਾਲਿਆਂ ਦੀ ਸੰਗਤ ਬਖਸ਼ੀਂ ਮਾਲਕ ਜੀਓ, ਕਿਤੇ ਭੈੜੀ ਬਿਰਤੀ ਵਾਲਿਆਂ ਦੀ ਸੰਗਤ ਨਾ ਬਖਸ਼ ਦੀਂ। ਤੇ ਜਿਹੋ ਜਿਹੀ ਸੰਗਤ ਹੈ ਉਹੋ ਜਿਹੀ ਰੰਗਤ ਆ ਮਨ ਬਸ। ਜਿਹੋ ਜਿਹੇ ਲੋਕਾਂ ਵਿੱਚ ਬੈਠਾਂਗੇ ਉਹੋ ਜਿਹਾ ਜੀਵਨ ਬਣ ਜਾਂਦਾ ਪਿਆਰਿਓ। ਉਹੋ ਜਿਹਾ ਜੀਵਨ ਹੁੰਦਾ ਮਨੁੱਖ ਦਾ 80%, ਜਿਹੋ ਜਿਹੇ ਲੋਕਾਂ ਦੀ ਸੰਗਤ ਮਨੁੱਖ ਕਬੂਲ ਕਰਦਾ ਹੈ, ਮਨ ਸਾਡਾ ਕਬੂਲ ਕਰਦਾ ਨਾ। ਬਾਣੀ ਵਿੱਚ ਹੀ ਲਿਖਿਆ ਗੁਰੂ ਸਾਹਿਬ ਜੀ ਨੇ, ਕੁੜਿਆਰ ਕੁੜਿਆਰੀ ਜਾਇ ਰਲੈ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਇੱਥੇ ਬਾਣੀ ਚੱਲਦੀ ਹੋਵੇ, ਕਥਾ ਚੱਲਦੀ ਹੋਵੇ, ਜਿਹੜਾ ਝੂਠਾ ਬੰਦਾ ਹੈ ਗੁਰੂ ਕੋਲੇ ਬਹਿ ਨਹੀਂ ਸਕਦਾ ਜੀ। ਬਸ ਉਹਦੇ ਅੰਦਰ ਨਾ ਉਗਲਤਾਂ ਹੀ ਲੱਗੀ ਰਹੂਗੀ ਤੇ ਉਹ ਉੱਥੇ ਗੱਪ ਮਾਰਨੇ ਹੋਣ, ਇੱਥੇ ਕਹਿੰਦਾ ਮੇਰੇ ਕੋਲੇ ਟਾਈਮ ਨਹੀਂ ਗੁਰੂ ਕੋਲੇ ਬਹਿਣ ਦਾ, ਉੱਥੇ ਭਲਾਂ ਦੀ ਸਾਰਾ ਦਿਨ ਬਿਠਾਈ ਰੱਖ ਬਾਹਰ। ਕਿਉਂ? ਗੁਰੂ ਜੀ ਕਹਿੰਦੇ ਕੁੜਿਆਰ ਕੁੜਿਆਰੀ ਜਾਇ ਰਲੈ। ਜਿਹੜੇ ਝੂਠੇ ਬੰਦੇ ਆ ਉਹਨਾਂ ਨੂੰ ਝੂਠ ਪਿਆਰਾ ਲੱਗਦਾ ਹੈ ਤੇ ਝੂਠ ਦੇ ਵਿੱਚ ਬਹਿ ਜਾਂਦੇ ਜਾ ਕੇ ਜੀ। ਕੁੜਿਆਰ ਕੁੜਿਆਰੀ ਜਾਇ ਰਲੈ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸਚਿਆਰ ਸਿੱਖ ਦਾ ਅਰਥ ਹੁੰਦਾ ਸੱਚੇ ਸੇਵਕ ਹੈ ਜਿਹੜੇ ਗੁਰੂ ਦੇ, ਜਿਨ੍ਹਾਂ ਦਾ ਜੀਵਨ ਸੱਚਾ ਹੋ ਗਿਆ ਹੁਣ, ਉਹਨਾਂ ਨੇ ਵੇਖਣਾ ਵੀ ਸੱਚ ਹੈ, ਬੋਲਣਾ ਵੀ ਸੱਚ ਹੈ, ਸੁਣਨਾ ਵੀ ਸੱਚ ਹੈ ਉਹਨਾਂ ਨੇ ਫਿਰ ਜ਼ਿੰਦਗੀ ਵਿੱਚ। ਤੇ ਜਿਨ੍ਹਾਂ ਦੀ ਜ਼ਿੰਦਗੀ ਝੂਠ ਹੈ ਪਿਆਰਿਓ, ਬਹੁਤ ਮਾੜਾ ਗਾ। ਸੋ ਗੁਰੂ ਜੀ ਕਹਿੰਦੇ ਸਾਧ ਸੰਗ ਪਾਵੈ ਜਨ ਕੋਏ, ਕਰ ਕਿਰਪਾ ਅੰਤਰ ਉਰ ਧਾਰੈ। ਜਿਹਦੇ ਉੱਤੇ ਮਾਲਕ ਕਿਰਪਾ ਕਰ ਦਿੰਦਾ ਹੈ, ਉਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ। ਪਸ ਪ੍ਰੇਤ ਮੁਗਧ ਪਾਥਰ ਕੋ ਤਾਰੈ। ਫਿਰ ਉਹ ਮਨੁੱਖ ਪਸ਼ੂਆਂ ਨੂੰ ਪ੍ਰੇਤ ਬਿਰਤੀ ਹੈ ਜਿਹੜੀ, ਜਿਹਨੂੰ ਆਪਾਂ ਕਹਿ ਦਈਏ ਵੀ ਮਾੜੀਆਂ ਰੂਹਾਂ, ਆਪਾਂ ਆਮ ਨਹੀਂ ਕਹਿ ਦਿੰਦੇ ਸਾਡੇ ਘਰੇ ਕਿੱਥੋਂ ਮਾੜੀ ਆਤਮਾ ਜੰਮ ਪਈ ਏ। ਜਦੋਂ ਕੋਈ ਮਾੜੇ ਪਾਸੇ ਲੱਗ ਜਾਂਦਾ ਹੈ, ਭੈੜੀ ਬਿਰਤੀ ਬਣ ਜਾਂਦੀ ਹੈ ਜੀ। ਮਨੁੱਖ ਦਾ ਮਨ ਹੀ ਪ੍ਰੇਤ ਹੈ ਪਿਆਰੇ, ਚੇਤੇ ਰੱਖਿਓ ਜੀ, ਮਨ ਹੀ ਪ੍ਰੇਤ ਬਣ ਜਾਂਦਾ ਮਨੁੱਖ ਦਾ। ਮਾੜਾ ਕੰਮ ਕਰ ਕਰ ਕਰਕੇ ਨਾ, ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਵੈ, ਮਨੁੱਖ ਦਾ ਮਨ ਦੇ ਖਿਆਲ ਆ ਤਾਂ ਇੰਨੇ ਮਾੜੇ ਹੋ ਜਾਂਦੇ, ਉਹਨੂੰ ਸਭ ਕੁਝ ਹੀ ਮਾੜਾ ਦਿਸਣ ਲੱਗ ਜਾਂਦਾ ਹੈ, ਸਭ ਕੁਝ ਹੀ। ਹੁਣ ਚੋਰ ਬੰਦੇ ਨੂੰ ਚੋਰ ਹੀ ਦਿਸਣ ਲੱਗ ਜਾਂਦੇ ਸਾਰੇ, ਠੱਗ ਨੂੰ ਠੱਗ ਦਿਸਣ ਲੱਗ ਜਾਂਦੇ, ਬੇਈਮਾਨ ਨੂੰ ਬੇਈਮਾਨ ਹੀ ਦਿਸਦੇ ਆ। ਉਹ ਜਿਹੜਾ ਬੰਦਾ ਆਪ ਬੇਈਮਾਨ ਹੋਵੇ ਨਾ, ਉਹ ਥਾਂ ਥਾਂ ਦੇ ਉੱਤੇ ਇੱਥੋਂ ਆਏ ਨਾ ਹੋ ਜੇ, ਇੱਥੋਂ ਆਏ ਨਾ ਹੋ ਜੇ, ਕਿਉਂਕਿ ਉਹਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਦਾ ਮਨ ਸੁਭਾਅ ਆਪਦਾ ਪਹਿਲਾਂ ਆਪ ਬੇਈਮਾਨ ਹੈ ਤੇ ਦੂਜਿਆਂ ਵਿੱਚ ਵੀ ਬੇਈਮਾਨੀ ਵੇਖੀ ਜਾਂਦਾ ਬਸ, ਉਹਦੇ ਅੰਦਰ ਦੀ ਬਿਰਤੀ ਐਸੀ ਬਣ ਜਾਂਦੀ ਪਿਆਰਿਓ। ਸੋ ਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ ਭਾਈ, ਫਿਰ ਉਹ ਪਸ਼ੂ ਪ੍ਰੇਤ ਮੁਗਧ ਪਾਥਰ ਕਉ ਤਾਰੈ। ਮੂਰਖਾਂ ਨੂੰ ਵੀ, ਪੱਥਰਾਂ ਨੂੰ ਵੀ ਕਹਿੰਦੇ ਤਾਰਨ ਵਾਲੇ ਬਣ ਜਾਂਦੇ ਰੱਬ ਦੇ ਪਿਆਰੇ। ਪੱਥਰ ਦਾ ਅਰਥ ਜੀ ਜਿਹੜੇ ਪੱਥਰ ਦਿਲ ਇਨਸਾਨ ਦੀ ਸੋਚ ਬਣ ਜਾਂਦੀ ਹੈ। ਆਪਾਂ ਕਹਿੰਦੇ ਇਹ ਬੰਦਾ ਤਾਂ ਪਿਘਲਦਾ ਹੀ ਨੀਗਾ ਜਮਾਂ ਯਾਰ, ਕਿਸੇ ਦੇ ਉੱਤੇ ਦਇਆ ਵਾਲੀ ਭਾਵਨਾ ਹੀ ਹੈ ਨਹੀਂ, ਨਾ ਆਪਦੀ ਮਾਂ ਉੱਤੇ, ਨਾ ਪਿਓ ਉੱਤੇ, ਨਾ ਭਰਾ ਉੱਤੇ, ਨਾ ਚਾਚੇ, ਨਾ ਤਾਏ, ਕਿਸੇ ਉੱਤੇ ਦਇਆ ਹੈ ਨਹੀਂ ਭਾਵਨਾ। ਬਸ ਉਹਨੂੰ ਪੱਥਰ ਦਿਲ ਇਨਸਾਨ ਹੀ ਕਹਿੰਦੇ ਆਪਾਂ, ਉਹ ਪੱਥਰ ਦਿਲ ਇਨਸਾਨ ਹੈ ਯਾਰ, ਇਹ ਤਾਂ ਪੱਥਰ ਵਰਗਾ ਬਣ ਗਿਆ ਤਾਂ, ਕਿਉਂਕਿ ਪੱਥਰ ਦੇ ਉੱਤੇ ਅਸਰ ਨਹੀਂ ਨਾ ਹੁੰਦਾ ਕੋਈ ਪਿਆਰਿਓ। ਸਰਬ ਰੋਗ ਕਾ ਔਖਦ ਨਾਮ। ਪਿਆਰਿਓ, ਸਾਰੇ ਰੋਗਾਂ ਦੀ ਦਾਰੂ ਆ ਪਰਮੇਸ਼ਰ ਦਾ ਨਾਮ। ਬੰਦਾ ਨਾ ਆਪਾਂ ਨੂੰ ਕੋਈ ਦੱਸ ਪਾ ਦੇਵੇ ਫਲਾਨਾ ਡਾਕਟਰ ਬੜਾ ਜੀ, ਉਹਦੀ ਦਵਾਈ ਬੜੀ ਲੱਗਦੀ ਹੈ, ਫਲਾਨੇ ਦੀ ਬੜੀ ਦਵਾਈ ਕੰਮ, ਆਪਾਂ ਬੰਦੇ ਦੇ ਉੱਤੇ ਤਾਂ ਵਿਸ਼ਵਾਸ ਕਰਕੇ ਡਾਕਟਰ ਕੋਲੇ ਜਾ ਵੜਾਂਦੇ ਹਾਂ। ਲਓ ਭਾਈ, ਹੁਣ ਗੁਰੂ ਕਹਿੰਦਾ ਹੈ ਵੀ ਪਰਮਾਤਮਾ ਦਾ ਨਾਮ ਸਾਰੇ ਦੁੱਖਾਂ ਦੀ ਦਾਰੂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਹੈ, ਸਰਬ ਰੋਗ ਕਾ ਔਖਦ ਨਾਮ। ਪਰਮਾਤਮਾ ਦਾ ਨਾਮ ਜਪੋ, ਸਾਰੇ ਦੁੱਖਾਂ ਦੀ ਦਾਰੂ ਹੈ, ਤੁਸੀਂ ਨਿਰੋਗ ਹੋ ਜਾਵੋਗੇ। ਮਨ ਰੋਗੀ ਆ ਨਾ, ਮਨ ਹੀ ਰੋਗੀ ਹੈਗਾ। ਅੱਧੇ ਰੋਗ ਤਾਂ ਸਾਡੇ, ਅੱਧੋਂ ਜ਼ਿਆਦੇ 80% ਰੋਗ ਤਾਂ ਸਾਡੇ ਮਨ ਦੇ ਦਿੱਤੇ ਹੋਏ ਆ ਪਿਆਰਿਓ, ਸਰੀਰ ਤੇ ਹੈ ਨਹੀਂ, ਮਨ ਹੀ ਦਿੰਦਾ ਰੋਗ। ਹਾਂ, ਕੁਛ ਪਰਸੈਂਟ ਆ ਜਿਹੜੇ ਛੂਤ ਛਾਤ ਦੇ ਰੋਗ ਆਪਾਂ ਮੰਨਦੇ ਆ, ਪਰ ਬਾਣੀ ਤਾਂ ਇਹ ਕਹਿੰਦੀ ਹੈ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸਾਰੇ ਰੋਗ ਹੀ ਰੱਬ ਨੂੰ ਭੁੱਲ ਕੇ ਲੱਗਦੇ ਆ, ਪਰਮਾਤਮਾ ਨੂੰ ਭੁੱਲ ਕੇ ਲੱਗਦੇ ਆ। ਕਲਿਆਣ ਰੂਪ ਮੰਗਲ ਗੁਣ ਗਾਮ। ਗੁਰੂ ਜੀ ਕਹਿੰਦੇ ਉਹ ਕਲਿਆਣ ਰੂਪ ਪਰਮਾਤਮਾ ਜਿਹੜਾ ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ, ਕਲਿਆਣ ਰੂਪ ਪਰਮਾਤਮਾ। ਕਹਿੰਦੇ ਮੈਂ ਮਾਲਕ ਜੀਓ ਉਹਦੇ ਗੁਣ ਗਾਉਂਦਾ ਰਵਾਂ, ਉਹਦੇ ਗੁਣ ਗਾਉਂਦਾ ਰਵਾਂ, ਮੰਗਲ ਗੁਣ ਗਾਮ। ਕਾਹੂ ਜੁਗਤ ਕਿਤੈ ਨਾ ਪਾਈਐ ਧਰਮ।
ਕਿਸੇ ਵੀ ਜੁਗਤਾਂ ਦੇ ਨਾਲ ਗੁਰੂ ਜੀ ਕਹਿੰਦੇ ਭਾਈ ਧਰਮ ਤੂੰ ਕਮਾ ਨਹੀਂ ਸਕਦਾਗਾ, ਜਿਹੜੇ ਤੂੰ ਬਾਹਰੀ ਤੌਰ ਤੇ ਕਰਮ ਕਰਦਾ ਫਿਰਦਾ ਹੈ। ਨਾਮ ਨਹੀਂ ਪਾਇਆ ਜਾਂਦਾ ਜੀ। ਧਰਮ ਦੀਆਂ ਫਾਰਮੈਲਟੀਆਂ ਕਰ ਕਰਕੇ ਸੱਚਮੁੱਚ ਅੱਜ ਸਿੱਖ ਆਪਾਂ ਵੀ ਥੱਕੇ ਪਏ ਆ ਨਾ, ਥੱਕ ਗਿਆ ਬੰਦਾ ਅੱਜ ਧਰਮ ਧਰਮ ਦੀਆਂ ਫਾਰਮੈਲਟੀਆਂ ਕਰ ਕਰਕੇ। ਐਂ ਕਹਿੰਦੇ ਇਹਨਾਂ ਜੁਗਤਾਂ ਨਾਲ ਪਰਮਾਤਮਾ ਥੋੜ੍ਹੇ ਮਿਲਦਾ ਗਾ। ਕੋਈ ਪੁੱਠਾ ਲਮਕੀ ਜਾਂਦਾ ਹੈ, ਕੋਈ ਕਿਵੇਂ ਜੇ ਫਿਰਦਾ ਗਾ, ਕੋਈ ਪਾਣੀ ਵਿੱਚ ਖੜਦਾ ਗਾ ਇੱਕ ਪੈਰ ਦੇ ਉੱਤੇ, ਕੋਈ ਕੁਛ ਕਰਦਾ, ਕੋਈ ਜਲ ਧਾਰੇ ਕਰਦਾ ਫਿਰਦਾ, ਕੋਈ ਧੂਣੇ ਤਾਪਦਾ ਫਿਰਦਾ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ ਪਿਆਰਿਓ। ਪਰ ਨਹੀਂ, ਕਹਿੰਦੇ ਵੀ ਇਹਨਾਂ ਜੁਗਤਾਂ ਨਾਲ ਪਰਮਾਤਮਾ ਨਹੀਂ ਮਿਲਦਾ ਮਨ ਮੇਰਿਆ ਨਾ। ਕਾਹੂ ਜੁਗਤ ਕਿਤੈ ਨਾ ਪਾਈਐ ਧਰਮ ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਨਾਮ ਉਹਨਾਂ ਨੂੰ ਪ੍ਰਾਪਤ ਹੁੰਦਾ ਜਿਹਦੇ ਕਰਮਾਂ ਵਿੱਚ ਪ੍ਰਮਾਤਮਾ ਨੇ ਧੁਰ ਤੋਂ ਲਿਖ ਦਿੱਤਾ ਪਿਆਰਿਓ। ਧੁਰ ਤੋਂ ਚੰਗੇ ਕਰਮ ਲਿਖੇ ਹੋਏ ਜਿਨ੍ਹਾਂ ਦੇ, ਉਹੀ ਪ੍ਰਮਾਤਮਾ ਦਾ ਨਾਮ ਪ੍ਰਾਪਤ ਕਰਦੇ ਐ। ਸੋ ਆਪਾਂ ਵੀ ਇਹੀ ਅਰਦਾਸ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਜ਼ਿੰਦਗੀ ਵਿੱਚ ਰਹਿੰਦਿਆਂ ਹੋਇਆਂ ਭਲੇ ਦੇ ਕਰਮ ਕਰੀਏ, ਚੰਗੇ ਕਰਮ ਕਰੀਏ ਪਿਆਰਿਓ, ਤਾਂ ਕਿ ਜੀਵਨ ਸਾਡਾ ਸੁਖਾਲਾ ਹੋ ਜਾਵੇ। ਕਿਉਂਕਿ ਬਹੁਤੇ ਰੋਗ ਜਿਹੜੇ ਸਾਨੂੰ ਚਿੰਤਾ, ਫਿਕਰ, ਝੋਰੇ ਲੱਗੇ ਹੋਏ ਆ ਨਾ, ਕੁਝ ਤਾਂ ਸਾਡੇ ਮਨ ਨੇ ਹੀ ਇਹ ਬਣਾਏ ਹੋਏ ਆ। ਮਨ ਹੀ ਪੈਦਾ ਕਰਦਾ ਸਾਰਾ ਕੁਝ, ਇਹ ਮਨ ਦੇ ਨਾਲ ਹੀ ਆ ਸਾਰਾ ਕੁਝ ਸੰਬੰਧਿਤ ਆ ਜਿਹੜਾ। ਬਹੁਤ ਰੋਗ ਆ ਜਿਹੜੇ ਸਰੀਰ ਨੂੰ ਲੱਗੇ ਹੋਏ, ਚਿੰਤਾ, ਫਿਕਰ, ਝੋਰੇ ਜੇ ਕਦੇ ਐਂ ਲੱਗਦਾ ਮਨ ਨੂੰ ਮੈਂ ਮਰ ਹੀ ਨਾ ਜਾਵਾਂ, ਗੁਆਂਢੀਆਂ ਦੇ ਕੋਈ ਬਿਮਾਰੀ ਆ ਗਈ, ਕਹਿੰਦਾ ਕਦੇ ਮੈਨੂੰ ਨਾ ਲੱਗ ਜੇ ਕਦੇ, ਐਂ ਜੇ ਮਨ ਡਰਿਆ ਡਰਿਆ ਰਹਿਣਾ, ਐਂ ਸਾਡੇ ਘਰ ਤੋਂ ਕਿਸੇ ਦੀ ਮੌਤ ਨਾ ਹੋ ਜਾਵੇ ਕਿਤੇ, ਐਂ ਨਾ ਹੋ ਜਾਵੇ। ਇੱਕ ਵਾਰ ਨਾ ਨਿੱਕੀ ਜਿਹੀ ਗੱਲ ਕਹਿ ਕੇ ਮੈਂ ਸਮਾਪਤੀ ਕਰਦਾ। ਇੱਕ ਵਾਰ ਕਿਸੇ ਮਹਾਤਮਾ ਜੀ ਕੋਲ ਕੋਈ ਗਿਆ ਵਿਚਾਰਾ, ਕਾਰੋਬਾਰੀ ਸੀਗਾ ਜੀ, ਕਾਰੋਬਾਰ ਤਗੜਾ ਸੀ, ਵਪਾਰੀ ਬੰਦਾ ਸੀ। ਮਹਾਤਮਾ ਜੀ ਨੂੰ ਜਾ ਕੇ ਕਹਿੰਦਾ ਨਾ, ਮਹਾਤਮਾ ਜੀ ਮੇਰੇ ਮਨ ਨਾ ਅੰਦਰੋਂ ਡਰਿਆ ਜਿਹਾ ਰਹਿੰਦਾ ਗਾ। ਕਹਿੰਦੇ ਕੀ ਗੱਲ ਹੋ ਗਈ? ਕਹਿੰਦਾ ਮੈਨੂੰ ਐਂ ਲੱਗਦਾ ਵੀ ਮੈਂ ਮਰ ਹੀ ਨਾ ਜਾਵਾਂ। ਫੇਰ ਕਹਿੰਦੇ ਹੋਰ ਕੀ ਹੁੰਦਾ ਮਹਾਤਮਾ ਜੀ ਕਹਿੰਦੇ? ਕਹਿੰਦਾ ਜਾਂ ਐਂ ਲੱਗਦਾ ਵੀ ਮੇਰੇ ਪਰਿਵਾਰ 'ਚੋਂ ਕੋਈ ਜੀਅ ਨਾ ਤੁਰ ਜੇ ਕਿਤੇ, ਮੇਰੇ ਕਾਰੋਬਾਰ 'ਚ ਹੀ ਨਾ ਮੈਨੂੰ ਘਾਟਾ ਪੈ ਜਾਵੇ, ਮੇਰਾ ਐਡਾ ਤਗੜਾ ਕਾਰੋਬਾਰ ਹੈ। ਕਹਿੰਦੇ ਮਹਾਤਮਾ ਜੀ ਕਹਿਣ ਲੱਗੇ, ਕਹਿੰਦੇ ਤੈਨੂੰ ਇਸ ਤਰ੍ਹਾਂ ਡਰ ਲੱਗਦਾ ਭਾਈ? ਕਹਿੰਦੇ ਹਾਂ ਜੀ। ਕਹਿੰਦੇ ਮਹਾਤਮਾ ਸੀ ਉਹ ਪਿੱਪਲ ਦੇ ਦਰਖਤ ਥੱਲੇ ਬੈਠੇ ਸੀਗੇ। ਪਿੱਪਲ ਦੇ ਦਰਖਤ ਤੋਂ ਪੱਤਾ ਡਿੱਗ ਪਿਆ, ਤਾਂਹ ਤੋਂ ਟੁੱਟ ਕੇ ਪੱਤਾ ਡਿੱਗ ਪਿਆ। ਮਹਾਤਮਾ ਜੀ ਕਹਿੰਦੇ ਆ ਪੱਤਾ ਕਿਉਂ ਡਿੱਗ ਪਿਆ ਭਾਈ ਆਹ ਥੱਲੇ? ਕਹਿੰਦਾ ਜੀ ਇਹ ਹੁਣ ਝੜਨਾ ਹੀ ਸੀਗਾ, ਇਹਦੀ ਰੁੱਤ ਆ ਗਈ ਝੜਨ ਦੀ। ਕਹਿੰਦੇ ਉਹ ਤਾਂ ਵੇਖ ਨਿੱਕੇ ਨਿੱਕੇ ਨਿਕਲੇ ਖੜੇ ਆ ਨਾ। ਕਹਿੰਦਾ ਪੁਰਾਣੇ ਜਾਣਗੇ ਨਵੇਂ ਆਉਣਗੇ। ਐਵੇਂ ਜਿਵੇਂ ਸਰੀਰ ਹੈ ਭਾਈ, ਘਰ ਦੇ ਵਿੱਚ ਬਜ਼ੁਰਗ ਹੋ ਗਏ, ਪੱਕ ਗਏ ਪੱਤੇ, ਝੜਨੀ ਵੀ ਹੈ ਪਿਆਰਿਓ। ਮਹਾਤਮਾ ਜੀ ਨੇ ਸਮਝਾ ਦਿੱਤਾ ਨਾ।
ਫਿਰ ਕਹਿੰਦਾ ਵੀ ਤੂੰ ਕਹਿੰਦਾ ਵੀ ਰਿਸ਼ਤੇ ਮੇਰੇ ਜਾਣ ਨਾ, ਤੈਨੂੰ ਐਂ ਲੱਗਦਾ ਵੀ ਮੇਰੇ ਰਿਸ਼ਤੇ ਨਾ ਖਤਮ ਹੋ ਜਾਣ, ਮੇਰੇ ਪਰਿਵਾਰ ਚੋਂ ਕੋਈ ਜੀਅ ਨਾ ਤੁਰ ਜਾਵੇ, ਮੇਰੇ ਰਿਸ਼ਤੇ ਮੇਰੇ ਕਾਰੋਬਾਰ 'ਚ ਨਾ। ਮਹਾਤਮਾ ਜੀ ਨਦੀ ਦੇ ਕਿਨਾਰੇ ਬੈਠੇ ਸੀ, ਕਹਿੰਦੇ ਐਂ ਕਰ, ਨਦੀ ਚੋਂ ਪਾਣੀ ਦੀ ਚੂਲੀ ਭਰ ਲਾ, ਐਂ ਵੇਖ ਵੀ ਪਾਣੀ ਤੇਰੀ ਚੂਲੀ 'ਚ ਖੜਦਾ ਕਿ ਨਹੀਂ ਖੜਦਾ। ਕਹਿੰਦੇ ਪਾਣੀ ਜਦੋਂ ਚੂਲੀ ਜਦੋਂ ਭਰੀ ਤੇ ਚੂਲੀ 'ਚ ਹੁਣ ਕਿਹੜਾ ਪਾਣੀ ਖੜਨਾ ਸੀ ਪਿਆਰਿਓ, ਉਹ ਸਿਮ ਸਿਮ ਕੇ ਸਾਰੇ ਨਿਕਲ ਗਿਆ। ਬਸ ਐਵੇਂ ਜਿਵੇਂ ਕਹਿੰਦੇ ਭਾਈ ਜਿਹੜੇ ਤੂੰ ਕਹਿੰਦਾ ਵੀ ਮੇਰਾ ਕਾਰੋਬਾਰ ਨਾ ਖੁੱਸ ਜਾਵੇ, ਇਹ ਇੱਕ ਤਾਂ ਆਉਣ ਜਾਣ, ਇਹ ਤਾਂ ਬਣਿਆ ਹੀ, ਇਹ ਤਾਂ ਨਿਕਲਣਾ ਹੀ ਹੈ। ਪੈਸਾ, ਜ਼ਮੀਨ, ਜਾਇਦਾਦ, ਅਹੁਦੇ ਆਉਂਦੇ ਆ ਤੇ ਜਾਂਦੇ ਆ ਪਿਆਰਿਓ, ਚੇਤੇ ਰੱਖਿਓ, ਇਹਨਾਂ ਨੂੰ ਕੋਈ ਬੰਦਾ ਫੜ ਨਹੀਂ ਸਕਦਾ, ਪਕੜ ਨਹੀਂ ਕਰ ਸਕਦਾ। ਹੁਣ ਹੜ੍ਹ ਆਏ ਵੇ ਐ, ਕੀ ਕਰਨਗੇ ਪਿਆਰਿਓ? 10-10 ਫੁੱਟ ਪਾਣੀ ਘਰਾਂ 'ਚ ਵੜਿਆ ਫਿਰਦਾ ਹੈ। ਵਿਚਾਰੇ ਬਜ਼ੁਰਗ ਬਾਪੂ ਧਾਹਾਂ ਮਾਰ ਮਾਰ ਕੇ ਰੋਂਦੇ, ਮਾਵਾਂ ਵਿਚਾਰੀਆਂ, ਬੱਚੇ ਵੀ ਘਰ ਛੱਡਣਾ ਕੋਈ ਸੌਖੀ ਗੱਲ ਹੈ ਪਿਆਰਿਓ? ਘਰ ਨੂੰ ਛੱਡ ਕੇ ਜਾਣਾ, ਪਿੰਡਾਂ ਦੇ ਪਿੰਡ ਕੀ ਹਾਲ ਆਗਾ। ਪਕੜ ਆ ਜਿਹੜੀ ਬਸ ਨਹੀਂ ਹੋਣੀ ਚਾਹੀਦੀ ਬੰਦੇ, ਪਕੜ ਹੀ ਬੰਧਨ ਹੈ ਪਿਆਰਿਓ, ਪਕੜ ਨਾ ਹੋਵੇ ਬਸ ਸੰਸਾਰ ਦੇ ਵਿੱਚ। ਆਹ ਸਰੀਰ ਤੇ ਰੱਬ ਦੇ ਪਿਆਰਿਆਂ ਦੀ ਤਾਂ ਨਾ ਸਰੀਰ ਤੇ ਵੀ ਪਕੜ ਨਹੀਂ ਹੁੰਦੀ ਪਿਆਰਿਓ। ਉਹ ਬਸ ਉਹ ਇਹ ਕੰਮ ਲੈਂਦੇ ਆ, ਘੋੜੇ ਤੋਂ ਨਾ ਕੰਮ ਲੈਂਦੇ ਆ ਤੋਂ ਬਸ ਇਹ ਇੱਕ ਹੈ ਆਉਣ ਜਾਣ ਹੀ ਹੈ, ਸਰੀਰ ਤਿਆਗਣਾ ਇੱਕ ਦਿਨ, ਚੇਤੇ ਰੱਖਿਓ ਜੀ। ਆਹ ਸਰੀਰ ਸਦਾ ਵਾਸਤੇ ਥਿਰ ਨਹੀਂ ਗਾ, ਥਿਰ ਸਰੀਰ ਨਹੀਂ ਗਾ ਇਹ ਇੱਕ ਆਉਣ ਜਾਣ ਬਣਾਇਆ ਪਰਮਾਤਮਾ ਨੇ। ਇਹ ਸਾਨੂੰ ਮਿਲਿਆ ਯਾਤਰਾ ਕਰਨ ਵਾਸਤੇ। ਯਾਤਰਾ, ਆਪਾਂ ਯਾਤਰਾ ਦੇ ਵਿੱਚ ਹਾਂ ਸਾਰੇ, ਜਿੰਨੇ ਸਰੀਰ ਬੈਠੇ ਆ ਨਾ ਪਿਆਰਿਓ, ਯਾਤਰਾ ਵਿੱਚ ਆਪਾਂ। ਤੇ ਆਪਦੇ ਜੀਵਨ ਨੂੰ ਸੰਭਾਲ ਕੇ ਭਾਈ ਦੁਨੀਆ ਵਿੱਚ ਰਹਿੰਦਿਆਂ ਹੋਏ ਚੰਗੇ ਕਰਮ ਕਰੀਏ, ਨਾਮ ਜਪੀਏ, ਭਲੇ ਦੇ ਕਰਮ ਕਰੀਏ, ਆਹ ਸਰੀਰ ਦੇ ਨਾਲ ਕਿਸੇ ਨੂੰ ਕੋਈ ਦੁੱਖ ਨਾ ਆਵੇ। ਬਸ ਕੋਈ ਐਸੇ ਬੋਲ ਨਾ ਕਿਸੇ ਨੂੰ ਬੋਲ ਬੋਲ ਗਏ ਵੀ ਕਿਸੇ ਦਾ ਮਨ ਦੁਖੀ ਹੋ ਜਾਵੇ। ਪਰਮਾਤਮਾ ਦਾ ਨਾਮ ਜਪ ਕੇ ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।